ਹਾਂਜੀ, ਪਹਿਲਾਂ ਨਾਮ ਦੱਸ ਦਿਓ ਆਪਣਾ।
ਹਾਂਜੀ, ਮੈਂ ਜਸਪਾਲ ਸਿੰਘ ਜੱਜ, ਪ੍ਰਧਾਨ Shri Charan Kanwal Sahib sports and welfare club registered Machhiwara Sahib ਵੱਲੋਂ।
ਖੇਡ ਮੇਲਾ ਕਰਵਾ ਰਹੇ ਹੋ, ਕਿੰਨਵਾਂ ਜੀ ਇਹ, ਕਿਹਨਾਂ ਦੀ ਯਾਦ ਵਿੱਚ ਹੈ?
ਇਹ ਜੀ 19ਵਾਂ ਖੇਡ ਮੇਲਾ ਜਿਹੜਾ ਸਵਰਗੀ ਜਗਮੋਹਣ ਸਿੰਘ ਟੱਕਰ ਦੀ ਯਾਦ ਨੂੰ ਸਮਰਪਿਤ ਅਸੀਂ ਕਰਵਾ ਰਹੇ ਹਾਂ ਜੀ। 19ਵਾਂ ਖੇਡ ਮੇਲਾ ਅੱਜ 27 ਤਰੀਕ ਨੂੰ ਜਿਹੜਾ ਉਦਘਾਟਨ ਮਾਸਟਰ ਉਜਾਗਰ ਸਿੰਘ ਜੀ ਨੇ ਕੀਤਾ ਜੀ। ਇਹਦੇ ਵਿੱਚ ਜਿਹੜਾ ਬੱਚਿਆਂ ਦਾ ਜਿਹੜਾ 14 ਸਾਲਾਂ ਤੋਂ ਛੋਟੇ ਬੱਚਿਆਂ ਦਾ ਜਿਹੜੇ ਮੈਚ ਅੱਜ ਫੁੱਟਬਾਲ ਦੇ ਸ਼ੁਰੂ ਹੋਏ ਨੇ ਜੀ। ਕੱਲ ਨੂੰ ਜਿਹੜੇ ਕਲੱਬ ਦੇ ਜਿਹੜੇ ਓਪਨ ਫੁੱਟਬਾਲ ਦੇ ਮੈਚ ਸ਼ੁਰੂ ਹੋਣਗੇ ਜੀ। ਪਰਸੋਂ ਨੂੰ ਜਿਹੜੀ ਐਥਲੈਟਿਕਸ ਜਿਹੜੀ ਇਵੈਂਟ ਨੇ ਜੀ, ਆਲ ਬੱਚਿਆਂ ਦੇ, ਬਜ਼ੁਰਗਾਂ ਦੇ ਤੇ ਬੁੜੇ ਆਪਣੇ ਬਜ਼ੁਰਗਾਂ ਦੀਆਂ ਜਿਹੜੀਆਂ ਉਦਘਾਟਨਾਂ ਜਿਹੜਾ ਐਥਲੈਟਿਕਸ ਕਰਵਾਈ ਜਾਊਗੀ ਜੀ। ਅਖੀਰਲੇ ਦਿਨ ਜਿਹੜੀ ਕਬੱਡੀ ਆ ਜੀ, ਰੈਸਲਿੰਗ ਆ ਤੇ ਆਪਣਾ ਫੁੱਟਬਾਲ ਦੇ ਜਿਹੜੇ ਫਾਈਨਲ ਮੈਚ ਹੋਣਗੇ ਜੀ 2 ਮਾਰਚ ਨੂੰ ਜੀ।
ਇਨਾਮ ਕੀ ਕੀ ਹੈ?
ਇਨਾਮ ਜਿਹੜਾ ਫੁੱਟਬਾਲ ਦਾ ਜਿਹੜਾ ਫਾਈਨਲ ਜਿਹੜਾ ਫਸਟ ਟੀਮ ਆਊਗੀ ਉਹਨੂੰ 41,000 ਰੁਪਈਆ, ਜਿਹੜੀ ਸੈਕੰਡ ਆਊਗੀ ਜੀ 31,000 ਰੁਪਈਆ। ਇਦਾਂ ਜਿਹੜੀ ਕਬੱਡੀ ਨੂੰ ਵੀ ਵਧੀਆ ਜਿਹੜੇ ਇਨਾਮ ਨੇ ਜਿਹੜੇ ਕਬੱਡੀ 45 ਕਿਲੋ ਤੇ 55 ਕਿਲੋ ਜਿਹੜੇ ਮੈਚ ਕਰਵਾ ਰਹੇ ਆ ਜੀ।
ਕੋਈ ਸਪੈਸ਼ਲ ਇਨਾਮ ਵੀ ਕਿਸੇ ਨੂੰ?
ਸਪੈਸ਼ਲ ਜਿਹੜਾ ਜੀ ਅਸੀਂ ਕਬੱਡੀ ਦੇ ਜਿਹੜੇ ਬੈਸਟ ਪਲੇਅਰ ਹੋਣਗੇ ਉਹਨਾਂ ਨੂੰ ਅਸੀਂ ਜੀ ਦੇਸੀ ਘਿਓਆਂ ਦੇ ਨਾਲ ਜਿਹੜੇ ਪੀਪਿਆਂ ਦੇ ਨਾਲ ਸਨਮਾਨਿਤ ਕਰ ਰਹੇ ਹਾਂ ਜੀ। ਇਹ ਜਾਣੀ ਕਿ ਇੱਕ ਵੱਖਰੀ ਜਿਹੀ ਚੀਜ਼ ਕਰ ਰਹੇ ਹਾਂ ਜੀ ਅਸੀਂ।
ਮੁੱਖ ਮਹਿਮਾਨ ਕੌਣ ਕੌਣ ਪਹੁੰਚ ਰਹੇ?
ਜਿਹੜੇ ਮੁੱਖ ਮਹਿਮਾਨ ਨੇ ਜੀ ਸਾਰੀਆਂ ਪਾਰਟੀਆਂ ਦੇ, ਜਿਹੜੇ ਰਾਜਨੀਤਿਕ ਪਾਰਟੀਆਂ ਦੇ, ਧਾਰਮਿਕ ਪਾਰਟੀਆਂ ਦੇ ਜਿਹੜੇ ਜਿਹੜੇ ਵੀ ਨੁਮਾਇੰਦੇ ਨੇ ਜੀ, ਉਹ ਸਾਰੇ ਪਹੁੰਚ ਰਹੇ ਨੇ ਜੀ।
ਖੇਡ ਪ੍ਰੇਮੀਆਂ ਨੂੰ ਕੀ ਸੰਦੇਸ਼ ਹੈ?
ਮੇਰੀ ਖੇਡ ਪ੍ਰੇਮੀਆਂ ਨੂੰ ਜੀ ਬੇਨਤੀ ਆ ਵੀ ਜਿਹੜੇ ਖੇਡ ਪ੍ਰੇਮੀ ਤੇ ਖਿਡਾਰੀ ਉਹ ਸਮਾਂ ਕੱਢ ਕੇ ਜ਼ਰੂਰ ਮਾਛੀਵਾੜਾ ਸਾਹਿਬ ਜਿਹੜਾ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਆਉਣ, ਤਾਂ ਜੋ ਜਿਹੜਾ ਆਪਾਂ ਆਪਣੇ ਬੱਚਿਆਂ ਨੂੰ ਆਉਣ ਵਾਲੇ ਜਿਹੜੇ ਪਨੀਰੀ ਨੂੰ ਨਵੀਂ ਸੇਧ ਦੇ ਸਕੀਏ ਜੀ, ਨਸ਼ਿਆਂ ਤੋਂ ਤੇ ਹੋਰ ਜਿਹੜੀਆਂ ਮਾੜੀਆਂ ਜਿਹੜੀਆਂ ਗਲਤ ਚੀਜ਼ਾਂ ਨੇ ਉਹਨਾਂ ਤੋਂ ਬਚਾਇਆ ਜਾ ਸਕੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਤੇ ਮਾਂ ਬਾਪ ਅਨੁਸਾਰ ਸਾਡੇ ਚੰਦ ਕੌਰ ਸਪੋਰਟ ਕਲੱਬ ਵੱਲੋਂ ਸਾਡੇ ਬਹੁਤ ਹੀ ਨਜ਼ਦੀਕੀ ਮਿੱਤਰ ਸਰਦਾਰ ਜਗਮੋਹਨ ਸਿੰਘ ਜੀ ਟੱਕਰ ਦੀ ਯਾਦ ਦੇ ਵਿੱਚ 14ਵਾਂ ਟੂਰਨਾਮੈਂਟ 19ਵਾਂ ਟੂਰਨਾਮੈਂਟ ਕਲੱਬ ਵੱਲੋਂ ਕਰਾ ਰਹੇ ਹਾਂ। ਬਹੁਤ ਹੀ ਖੁਸ਼ੀਆਂ ਭਰਿਆ ਅਤੇ ਵਡਭਾਗਾ ਦਿਨ ਹੈ। ਸਭ ਤੋਂ ਵੱਡੀ ਮਾਇਆ ਨਿਰੋਗੀ ਕਾਇਆ, ਗੁਰਬਾਣੀ ਦਾ ਬਚਨ ਹੈ। ਸੋ ਇਹ ਟੂਰਨਾਮੈਂਟ ਜਿਹੜੇ ਕਿ ਨੌਜਵਾਨ ਬੱਚੇ ਆਪਣੇ ਮੂਲ ਨੂੰ ਭੁੱਲ ਕੇ ਨਸ਼ਿਆਂ ਵਿੱਚ ਲੱਗੇ ਜਾ ਰਹੇ ਹਨ, ਉਹਨਾਂ ਵਿੱਚ ਗੁਣ ਉਤਪੰਨ ਕਰਨ ਦੇ ਲਈ ਖੇਡ ਮੇਲਾ ਕਰਾਇਆ ਜਾ ਰਿਹਾ ਹੈ।
ਦੂਜੀ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇਹਦੀ ਸ਼ੁਰੂਆਤ ਮੱਲ ਅਖਾੜਾ ਗੋਬਿੰਦਪੁਰ ਕਰਕੇ ਸਥਾਪਿਤ ਕੀਤਾ। ਇਸੇ ਤਰ੍ਹਾਂ ਬਾਕੀ ਗੁਰੂ ਸਾਹਿਬਾਨਾਂ ਨੇ ਵੀ ਇਸ ਸਰੀਰਕ ਸਿੱਖਿਆ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ ਹੈ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ 24 ਸਾਲ 48,000 ਕਿਲੋਮੀਟਰ ਸਫ਼ਰ ਤੈਅ ਕੀਤਾ। ਕੋਈ ਸਕੂਟਰ ਨਹੀਂ ਸੀ, ਕੋਈ ਘੋੜਾ ਨਹੀਂ ਸੀ, ਕੋਈ ਰੱਥ ਨਹੀਂ ਸੀ, ਉਹ ਪੈਦਲ ਤੁਰ ਕੇ ਆਦਾ। ਇਹ ਇੱਕ ਪ੍ਰੇਰਨਾ ਸਰੋਤ ਸੀ ਸਾਡੇ ਮਨੁੱਖਤਾ ਲਈ ਔਰ ਮਾਨਵਤਾ ਦੇ ਲਈ। ਸੋ ਕਹਿਣ ਦਾ ਭਾਵ, ਜਿੱਥੇ ਸਾਡੀ ਮਾਨਸਿਕ ਵਿਕਾਸ ਦੇ ਲਈ ਅਸੀਂ ਵਿੱਦਿਆ ਦਾ ਚੰਨ ਬਣਦੇ ਹਾਂ ਤੇ ਸਰੀਰਕ ਸਿੱਖਿਆ ਦੇ ਲਈ ਖੇਡਾਂ ਜਿਹੜੀਆਂ ਨੇ ਇੱਕ ਅਨਿੱਖੜਵਾਂ ਅੰਗ ਹਨ। ਸੋ ਇਹ ਕਲੱਬ ਬਹੁਤ ਹੀ ਵਡਭਾਗੀ ਕਲੱਬ ਹੈ, ਜਿਨ੍ਹਾਂ ਦੀ ਕਾਜ ਦੇ ਥੱਲੇ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਇਤਿਹਾਸ ਦੱਸਾਂ, 2001 ਦੀ ਗੱਲ ਹੈ, ਜਦੋਂ ਕਿ ਮੈਂ ਕੌਂਸਲਰ ਸੀ ਨਗਰ ਪੰਚਾਇਤ ਦਾ, ਤੇ ਸਾਡੇ ਸਵਰਗੀ ਮਿੱਤਰ ਟੱਕਰ ਸਾਹਿਬ ਜੀ ਮੈਨੂੰ ਕਹਿਣ ਲੱਗੇ ਵੀ ਟੂਰਨਾਮੈਂਟ ਦੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਨੂੰ ਤੁਸੀਂ ਕਰਨਾ ਹੈ। ਮੈਨੂੰ ਯਾਦ ਹੈ ਅੱਜ ਉਹ ਦਿਨ, ਉਹ ਸਕੂਲ ਦੇ ਲਾਗੇ ਜਿਹੜਾ ਗਰਾਊਂਡ ਹੈ, ਉੱਥੇ ਸਰ ਜੱਜ ਦੀ ਅਗਵਾਈ ਹੇਠ, ਬਤਰਾ ਸਾਹਿਬ ਦੀ ਅਗਵਾਈ ਦੇ ਹੇਠ ਟੂਰਨਾਮੈਂਟ ਹੋਇਆ ਤੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦਾ ਫੰਕਸ਼ਨ ਕੀਤਾ। ਤੇ ਇਹਨਾਂ ਨੇ ਮੰਗ ਰੱਖੀ ਕਿ ਸਾਡੇ ਕੋਲ ਸਟੇਡੀਅਮ ਨਹੀਂ ਹੈ। ਮੈਂ ਆਪਣੇ ਭਾਸ਼ਣ 'ਚ ਕਿਹਾ ਵੀ ਅਸੀਂ ਕੌਂਸਲਰ ਹਾਂ, ਸਾਡੇ ਪਾਵਰ ਇੰਨੀ ਨਹੀਂ, ਜਦੋਂ ਕਦੇ ਪ੍ਰਧਾਨ ਬਣੇ ਤਾਂ ਸ਼ਾਇਦ ਅਸੀਂ ਤੁਹਾਡੀਆਂ ਜਿਹੜੀਆਂ ਆਸਾਂ ਉਮੀਦਾਂ ਨੇ ਇਹਨੂੰ ਪੂਰਾ ਕਰ ਸਕੀਏ। ਇਹਨਾਂ ਦੀਆਂ ਦਿੱਤੀਆਂ ਹੋਈਆਂ ਅਸੀਸਾਂ ਦੇ ਸਦਕਾ ਮੈਂ 2006 ਵਿੱਚ ਸ਼ਹਿਰ ਦਾ ਪ੍ਰਧਾਨ ਬਣਿਆ ਅਤੇ ਮੁੱਖ ਮੰਗ ਜਿਹੜੀ ਸੀ, ਉਹੀ ਕਲੱਬ ਜਿਹੜੀ 2021 ਮਿਲੀ ਸੀ ਜੱਜ ਸਾਹਿਬ ਦੀ ਅਗਵਾਈ ਵਿੱਚ, ਉਹ ਫਿਰ ਮਿਲੇ ਤਾਂ ਅਸੀਂ 2006। ਇਹਦਾ ਇਤਿਹਾਸ ਦੇਖੀਏ ਬਹੁਤ ਸਮਾਂ ਲੱਗੂਗਾ। ਤੇ ਇਹ ਸਟੇਡੀਅਮ ਜਿਹੜਾ ਸੀ, ਅਸੀਂ 2006 ਚ ਤੋਂ ਲੈ ਕੇ 11 ਤੱਕ 5 ਸਾਲਾਂ ਵਿੱਚ ਮੁਕੰਮਲ ਕੀਤਾ। ਤੇ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਇਕੱਲਾ ਮਾਛੀਵਾੜਾ ਨਹੀਂ, ਆਲੇ ਦੁਆਲੇ ਦੇ ਹਲਕੇ ਦੇ ਪਿੰਡਾਂ ਦੇ ਖਿਡਾਰੀ ਜਿਹੜੇ ਨੇ ਇੱਥੇ ਆ ਕੇ ਸਰੀਰਕ ਸਿੱਖਿਆ ਦੀ ਟ੍ਰੇਨਿੰਗ ਲੈਂਦੇ ਹਨ। ਜਦ ਕਦੇ ਮੈਂ ਇੱਥੋਂ ਲੰਘਦਾ ਹਾਂ, ਸੋਚਦਾ ਹਾਂ ਵੀ ਕਿੱਡਾ ਇਹ ਵੱਡਾ ਕੰਮ ਹੈ, ਜਦੋਂ ਛੋਟੇ ਬੱਚੇ ਤੋਂ ਲੈ ਕੇ 80 ਸਾਲ ਦੇ ਬਜ਼ੁਰਗ ਜਿਹੜੇ ਨੇ ਇੱਥੇ ਸੈਰ ਕਰਦੇ ਹਨ ਅਤੇ ਖੇਡਾਂ ਵਿੱਚ ਹਿੱਸਾ ਲੈ ਰਹੇ ਹਨ। ਸੋ ਅੱਜ ਮੈਂ ਇਸ ਕਲੱਬ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ।
ਕਿ ਕਲੱਬ ਜਿਹੜੀ ਹੈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਇਸੇ ਤਰ੍ਹਾਂ ਹਰ ਸਾਲ ਜਿਹੜਾ 19ਵਾਂ ਮਨਾ ਰਹੇ ਨੇ, ਇਹ ਇਸ ਤਰ੍ਹਾਂ ਹੀ ਮਨਾਉਂਦੇ ਰਹਿਣ ਅਤੇ ਇਹਦੀ ਸ਼ੋਭਾ ਜਿਹੜੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੀ ਹੋਰ ਉੱਚੀ ਤੇ ਸਤਿਕਾਰਯੋਗ ਹੋਵੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਏ ਵੀਰਾਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।